ਤਿੰਨ ਲੋਭੀਆਂ ਜਾਸਨ ਜਨਮ ਗਵਾਏ। ਸਤ ਸੰਗਤ ਹਰ ਵੀਰ ਪ੍ਰਭ ਹਰ ਨਾਮ ਵਸੈ ਮਨ ਆਏ। ਜਨਮ ਮਰਨ ਕੀ ਮਲ ਉਤਰੈ, ਜਨ ਨਾਨਕ ਹਰ ਗੁਣ ਗਾਏ।
ਕਿੱਦਾਂ?
ਹਰ ਪ੍ਰਭ ਵਸੈ ਲਿਖਿਆ, ਕੋ ਵਿਸਰਾ ਨਾ ਜਾਏ। ਜੀਉ ਪਿੰਡ ਸਭ ਤਿਸ ਦਾ, ਪ੍ਰਤਿਪਾਲ ਕਰੇ ਹਰ ਰਾਏ। ਚੁਗਲ ਨਿੰਦਕ ਭੁਖੇ ਰੁਲ ਮੋਏ, ਇਨਾ ਹੱਥ ਨਾ ਥਾਉ ਪਾਏ। ਬਾਹਰ ਅਖੰਡ
ਭਾਈ ਸਾਹਿਬ,
ਕਿੱਦਾਂ?
ਕੀ ਹਾਲ ਜੀ? ਹੋਰ ਸੁਣਾਓ ਕਿੱਦਾਂ, ਠੀਕ
ਸਭ
ਠੀਕ ਹੈ ਵਧੀਆ।
ਠਾਕ? ਹੋਰ ਕਿੱਦਾਂ, ਮੁਬਾਰਕਾਂ
ਹੋਰ ਹੋਰ ਮੁਬਾਰਕਾਂ ਤੁਹਾਨੂੰ ਵੀ।
ਮਨ
ਹੋਰ ਘਰ ਪਰਿਵਾਰ ਸਭ ਠੀਕ ਹੈ?
ਹਾਂ, ਠੀਕ।
ਕਮਾਏ।
ਕਦੋਂ ਕੁ ਆਏ ਹੁਣ?
ਬਸ ਇਸ਼ਨਾਨ ਪਾਣੀ ਕਰਕੇ ਹੁਣ ਅਹ, ਮੱਥਾ ਟੇਕ ਕੇ
ਏਕ ਸਰੀਰ ਜੋ
ਓਕੇ।
ਹੁਣ ਚਾਹ ਪਾਣੀ ਛਕ ਕੇ ਹਟੇ। ਤੁਸੀਂ ਹੁਣੇ ਆਏ ਜੇ?
ਕੀਐ, ਸੋ ਅੰਦਰ ਖੁਲਵਾ ਆਏ।
ਮੈਂ ਆਇਆ ਹੀ ਹਾਂ। ਹਾਂ, ਠੀਕ।
ਨਾਨਕ ਕੀ ਪ੍ਰਭ ਬੇਨਤੀ, ਹਰ ਭਾਵੈ ਪਕੜ ਮਿਲਾਏ। ਮਨ ਆਵਨ ਜਾਣ ਨਾ ਪੁੱਜਈ, ਨਾ ਪੁੱਜੈ ਦਰਬਾਰ। ਮਾਇਆ ਮੋਹ ਪਲਟਿਆ, ਅੰਦਰ ਗਿਆ ਗੁਬਾਰ। ਸਭ ਨਰ ਸੁਤਾ ਜਾਗਿਆ, ਸਿਰ ਡੰਡ ਲੱਗਾ ਬਹੁ ਭਾਰ। ਗੁਰਮੁਖਾ ਕਰਮ ਪਰ ਹਰ ਭੇਟਿਆ, ਪਾਇ ਬਲਿਹਾਰ। ਨਾਨਕ ਲਾਭ ਉਤਰੇ, ਭਗਤ ਸੰਗ ਉਤਰੇ ਪਰਵਾਰ। ਸ਼ਬਦ ਮੈਂ ਸੋ ਮੂਆ ਜਾਪੈ, ਗੁਰ ਪ੍ਰਸਾਦੀ ਹਰ ਰਸ ਪ੍ਰਾਪੈ। ਹਰ ਦਰਗਹਿ ਬਿਨ ਸ਼ਬਦ ਜਾਪੈ, ਬਿਨ ਸ਼ਬਦੈ ਮੂਆ ਹੈ ਸਭ ਕੋਇ। ਮਨਮੁਖ ਮੂਆ ਆਪਣਾ ਜਨਮ ਖੋਇ। ਹਰ ਨਾਮ ਨਾ ਚਿਤ ਹੈ, ਅੰਤ ਦੁਖ ਰੋਏ। ਨਾਨਕ ਕਰਤਾ ਕਰੇ।
ਕਿੱਦਾਂ ਜੀ? ਹੋਰ ਠੀਕ ਹੈ?
ਹੋਏ। ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ। ਸਦਾ ਸਦਾ ਹਰ ਗੁਣ ਰਵਹਿ, ਅੰਤਰ ਸਹਿਜ ਧਿਆਨ। ਕੋਈ ਸਦਾ ਆਨੰਦ ਬਲੀ ਹੈ, ਦੁਖ ਸੁਖ ਵਿੱਚ ਸਮਾਨਾ। ਤਿਨ ਨਾਨਕ ਜੀਵਨ ਗਵਾਇਆ, ਸਭ ਆਤਮ ਰਾਮ
ਉੱਥੋਂ ਬਾਲਟੀ ਵੀ ਲੈਣੀ ਆ।
ਮਨਮੁਖ ਪਾਵਤ ਜਿਤ ਹੈ।
ਮਾਹੀ ਸਾਹਿਬ। ਕਿੱਦਾਂ ਜੀ?